ਅੱਜ ਬਣਾਉਣ ਲੱਗੇ ਆਪਾਂ ਕਲਾਕੰਦ ਬਰਫੀ। ਤੇ ਆਪਾਂ ਦੁੱਧ ਪਾ ਲਿਆ ਟੋਪੀਏ 'ਚ। ਦੁੱਧ ਪਾ ਕੇ ਤੇ ਇੱਕ ਨਿੰਬੂ ਨਿਚੋੜਾਂਗੇ ਤੇ ਪਨੀਰ ਬਣਾਵਾਂਗੇ ਇਹਦਾ। ਤੇ ਨਿੰਬੂ ਨਿਚੋੜਤਾ ਆਪਾਂ ਤੇ ਚੰਗੀ ਤਰ੍ਹਾਂ ਹਿਲਾ ਲੈਣਾ ਤੇ ਪਨੀਰ ਆਪਣਾ ਹੋ ਗਿਆ ਤਿਆਰ। ਤੇ ਹੁਣ ਆਪਾਂ ਇਹਨੂੰ ਛਾਣ ਲੈਣਾ। ਤੇ ਹੁਣ ਆਪਾਂ ਛਾਣ ਲਿਆ ਪਨੀਰ। ਤੇ ਹੁਣ ਆਪਾਂ ਕੜਾਹੀ ਵਿੱਚ ਪਾਵਾਂਗੇ ਖੰਡ ਤੇ ਚੰਗੀ ਤਰ੍ਹਾਂ ਇਸ ਤਰ੍ਹਾਂ ਪਿਘਲਾ ਲੈਣੀ ਆ। ਤੇ ਇੱਕ ਗਲਾਸ ਦੁੱਧ ਦਾ ਪਾ ਲਿਆ ਆਪਾਂ ਵਿੱਚ ਤੇ ਇੱਕ ਕੌਲੀ ਮਿਲਕ ਪਾਊਡਰ ਦੀ ਪਾ ਲਈ ਆ ਤੇ ਪਨੀਰ ਜਿਹੜਾ ਬਣਾਇਆ ਉਹ ਪਾ ਲਿਆ। ਚੰਗੀ ਤਰ੍ਹਾਂ ਮਿਲਾ ਲੈਣਾ। ਚੰਗੀ ਤਰ੍ਹਾਂ ਮਿਲਾ ਕੇ 2 ਚਮਚੇ ਆਪਾਂ ਘਿਓ ਦੇ ਪਾਵਾਂਗੇ। ਘਿਓ ਪਾ ਕੇ ਚੰਗੀ ਤਰ੍ਹਾਂ ਮਿਲਾ ਲੈਣਾ ਤੇ ਆਪਣੀ ਕਲਾਕੰਦ ਹੋ ਗਈ ਤਿਆਰ। ਤੇ ਡੱਬੇ ਵਿੱਚ ਘਿਓ ਲਾ ਕੇ ਤੇ ਇਸ ਤਰ੍ਹਾਂ ਸੈੱਟ ਕਰ ਲੈਣਾ। ਸੈੱਟ ਕਰਕੇ ਤੇ ਹੁਣ ਆਪਾਂ ਉੱਤੇ ਚਾਂਦੀ ਦਾ ਵਰਕ ਲਾਵਾਂਗੇ। ਚਾਂਦੀ ਦਾ ਵਰਕ ਇਸ ਤਰੀਕੇ ਨਾਲ ਆਪਾਂ ਲਾ ਲਿਆ। ਲਾ ਕੇ ਤੇ ਹੁਣ ਉਹਨੂੰ ਕੱਟਾਂਗੇ, ਪੀਸ ਬਣਾਵਾਂਗੇ। ਤੇ ਇਸ ਤੱਕ ਆਪਾਂ ਪੀਸ ਬਣਾ ਲੈਣੇ ਆ। ਆਪਣੀ ਕਲਾਕੰਦ ਬਰਫੀ ਹੋ ਗਈ ਤਿਆਰ। ਤੁਸੀਂ ਵੀ ਇੱਕ ਵਾਰ ਬਣਾ ਕੇ ਵੇਖੋ, ਬਹੁਤ ਟੇਸਟੀ ਬਣਦੀ।